ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਕਿ ਭੁੱਲ ਕੇ ਕਦੇ ਵੀ ਇਹ ਇੱਕ ਕੰਮ ਨਾ ਕਰੋ। ਜੇਕਰ ਇਹ ਕੰਮ ਕਰਦੇ ਹੋ ਤਾਂ ਜ਼ਿੰਦਗੀ ਵਿੱਚ ਦੁੱਖ ਤੇ ਪਰੇਸ਼ਾਨੀਆਂ ਆਉਂਦੀਆਂ ਨੇ, ਇਸ ਲਈ ਇਹ ਇੱਕ ਕੰਮ ਕਦੇ ਨਾ ਕਰੋ। ਫਿਰ ਆਓ ਜਾਣਦੇ ਹਾਂ ਉਹ ਕਿਹੜਾ ਕੰਮ ਹੈ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਰਾਜਾ ਉਂਝ ਤਾਂ ਚੰਗਾ ਸੀ, ਪਰ ਰਾਜੇ ਦੀ ਜਿਵੇਂ ਜਿਵੇਂ ਉਮਰ ਵੱਧ ਰਹੀ ਸੀ, ਉਹਦੇ ਮਨ 'ਚ ਇਹ ਸੀ ਵੀ ਕੁਝ ਐਸਾ ਹੋ ਜਾਵੇ ਤੇ ਜਿਹੜੀ ਮੇਰੀ ਉਮਰ ਹੈ ਨਾ, ਉਹ ਇੱਥੇ ਹੀ ਰੁਕ ਜਾਵੇ, ਮੈਂ ਬੁੱਢਾ ਨਾ ਹੋਵਾਂ। ਰਾਜੇ ਦੇ ਮਨ 'ਚ ਜਦੋਂ ਇਹ ਖਿਆਲ ਆਇਆ ਨਾ, ਤਾਂ ਰਾਜੇ ਨੇ ਇਹ ਨਗਰ ਦੇ ਵਿੱਚ ਇੱਕ ਵੈਦ ਸੀ ਤੇ ਉਸ ਨੂੰ ਬੁਲਾਇਆ। ਉਸ ਨੂੰ ਕਿਹਾ ਵੀ ਮੈਨੂੰ ਐਵੇਂ ਦੀ ਜੜੀ ਬੂਟੀ ਦਵਾਈ ਤਿਆਰ ਕਰਕੇ ਦੇ ਜਿਸ ਦੇ ਨਾਲ ਮੈਂ ਦੁਬਾਰਾ ਜਵਾਨ ਹੋ ਜਾਂ। ਹੁਣ ਉਹ ਵੈਦ ਸੋਚਣ ਲੱਗਾ ਵੀ ਰਾਜਾ ਮੂਰਖ ਆ, ਇਹਨੂੰ ਨਹੀਂ ਪਤਾ ਵੀ ਜਦੋਂ ਆਪਾਂ ਬੁੱਢੇ ਹੋ ਜਾਈਏ ਤਾਂ ਆਪਾਂ ਦੁਬਾਰਾ ਜਵਾਨ ਨਹੀਂ ਹੋ ਸਕਦੇ। ਉਹਨੇ ਸੋਚਿਆ ਰਾਜਾ ਮੂਰਖ ਏ ਤੇ ਚਲੋ ਆਪਾਂ ਨਾ ਇਸ ਮੂਰਖਤਾ ਦਾ ਫਾਇਦਾ ਚੁੱਕਦੇ ਹਾਂ। ਉਹਨੇ ਕੀ ਕੀਤਾ, ਉਹ ਕਹਿੰਦਾ ਵੀ ਰਾਜਾ ਮੈਂ ਇੱਕ ਹਫ਼ਤੇ ਬਾਅਦ ਦਵਾਈ ਦਾ ਤਿਆਰ ਕਰਕੇ ਲੈ ਕੇ ਆਵਾਂਗਾ ਵੀ ਕਿਵੇਂ ਦਵਾਈ ਤਿਆਰ ਹੋਣੀ ਹੈ। ਹੁਣ ਨਾ ਉਹ ਬੜੇ ਸਾਰੇ ਪੈਸੇ ਲੈ ਕੇ ਤੇ ਚਲਾ ਗਿਆ। ਹੁਣ ਉਹਨੂੰ ਲੱਗਾ ਵੀ ਇੰਨੇ ਪੈਸੇ ਦੇਤੇ ਨੇ, ਹੁਣ ਰਾਜੇ ਨਾ ਜ਼ਰੂਰ ਕੁਝ ਨਾ ਕੁਝ ਕਰਕੇ ਜ਼ਿਆਦਾ ਪੈਸੇ ਹੇਠੇ ਜਾਣ। ਉਹ ਰਾਜੇ ਕੋਲ ਹਫ਼ਤੇ ਬਾਅਦ ਗਿਆ, ਕਹਿੰਦਾ ਰਾਜਾ ਦਵਾਈ ਤੇ ਮੈਂ ਤਿਆਰ ਕਰ ਦਾਂਗਾ, ਪਰ ਉਹਦੇ ਲਈ ਨਾ ਤੈਨੂੰ ਨਾ ਇੱਕ ਕੰਮ ਕਰਨਾ ਪਏਗਾ। ਕਹਿੰਦਾ ਮੈਂ ਤੇ ਸਭ ਕਰਨ ਲਈ ਤਿਆਰ ਆ। ਰਾਜੇ ਨੂੰ ਕਹਿੰਦਾ ਵੀ ਤੂੰ ਨਾ ਆਪਣੇ ਮਹਿਲ ਤੋਂ ਨਹਿਰ ਦੇ ਕੋਲ ਇੱਕ ਵੱਡੀ ਸਾਰਾ ਵੀ ਤੈਨੂੰ ਇੱਕ ਸੁਰੰਗ ਪਟਾ ਕੇ ਤੇ ਉਹਦੇ 'ਚ ਇੱਕ ਮਹੀਨਾ ਰਹਿਣਾ ਪੈਣਾ, ਜਿੰਨਾ ਚਿਰ ਮੈਂ ਕਹਾਂ ਵੀ ਤੈਨੂੰ ਰਹਿਣਾ ਪੈਣਾ, ਘੱਟ ਤੋਂ ਘੱਟ ਐਵੇਂ ਸਮਝ ਵੀ ਮਹੀਨਾ ਰਹਿਣਾ ਪੈਣਾ। ਤੇ ਉਹਦਾ ਤੇ ਇਹ ਹੋਏਗਾ ਵੀ ਤੇਰੇ 'ਤੇ ਸੂਰਜ ਦੀ ਰੋਸ਼ਨੀ ਨਾ ਪਵੇ। ਤੇਰੇ ਦੁਆਰ 'ਤੇ ਮੈਂ ਹੀ ਦਵਾਈ ਤੇ ਖਾਣਾ ਰੋਜ਼ ਰੱਖ ਕੇ ਆਵਾਂਗਾ ਤੇ ਤੂੰ ਉਹ ਚੁੱਕ ਕੇ ਤੇ ਖਾ ਲਈ, ਜੇ ਤੈਨੂੰ ਮਨਜ਼ੂਰ ਏ ਤੇ ਦੱਸ। ਹੁਣ ਉਹਨੇ ਕੀ ਕਿਹਾ, ਉਹਨੂੰ ਜਵਾਨ ਬਣਨ ਦੀ ਇੰਨੀ ਸਨਕ ਸੀ, ਕਹਿਣ ਲੱਗਾ ਠੀਕ ਹੈ। ਹੁਣ ਕੁਝ ਦੋ ਮਹੀਨਿਆਂ 'ਚ ਉੱਥੇ ਉਹ ਸੁਰੰਗ ਪੱਟੀ ਗਈ। ਉਹਨੇ ਕਿਹਾ ਮੈਂ ਦੋ ਮਹੀਨਿਆਂ 'ਚ ਦਵਾਈ ਤਿਆਰ ਕਰ ਲਈ ਏ। ਹੁਣ ਰਾਜੇ ਨੂੰ ਨਾ ਉਹਨੇ ਉਸ ਗੁਫਾ ਦੇ ਅੰਦਰ ਰੱਖ ਦਿੱਤਾ। ਰਾਜਾ ਉੱਥੇ ਰਹਿਣ ਲੱਗਾ। ਬੂਹੇ ਅੱਗੇ ਆਪ ਜਾ ਕੇ ਇੱਕ ਜੜੀ ਬੂਟੀ ਰੱਖ ਆਉਂਦਾ, ਨਾਲ ਖਾਣਾ ਪੀਣਾ ਰੱਖ ਆਉਂਦਾ। ਜਦੋਂ ਮਹੀਨਾ ਬੀਤਿਆ, ਉਹਨੇ ਕਿਹਾ ਇੱਕ ਮਹੀਨਾ ਹੋਰ। ਐਵੇਂ ਕਰਦੇ ਕਰਦੇ ਸਾਲ ਉਹਨੂੰ ਰਾਜੇ ਨੂੰ ਅੰਦਰ ਰੱਖਿਆ। ਜਦੋਂ ਬਾਰ੍ਹਵਾਂ ਮਹੀਨਾ ਆਇਆ ਨਾ, ਤਾਂ ਹੁਣ ਉਹਨੇ ਪਿੱਛੇ ਉਸ ਵੈਦ ਨੇ ਜਿੱਥੇ ਉਹ ਸੁਰੰਗ ਬਣਾਈ ਸੀ, ਉਹਦੇ ਨਾਲ ਹੀ ਇੱਕ ਐਸੀ ਸੁਰੰਗ ਪਟਾ ਦਿੱਤੀ ਵੀ ਉੱਥੇ ਜਾ ਕੇ ਉਹ ਪਿੱਛੋਂ ਦੀ ਕੋਈ ਵੀ ਜਾ ਸਕਦਾ ਸੀ। ਹੁਣ ਉਹਨੇ ਹੂਬਹੂ ਰਾਜੇ ਵਰਗਾ ਕੋਈ ਜਵਾਨ ਮਨੁੱਖ ਲੱਭਣਾ ਆਰੰਭ ਕੀਤਾ ਹੋਇਆ ਸੀ। ਇੱਕ ਦਿਨ ਨਾ ਦਰਿਆ ਦੇ ਕੰਢੇ ਉਹ ਦੇਖਦਾ ਵੀ ਇੱਕ ਨੌਜਵਾਨ ਇਸ਼ਨਾਨ ਕਰਦਾ ਪਿਆ। ਉਹ ਕੋਲ ਗਿਆ ਤੇ ਉਹਨੂੰ ਕਿਹਾ ਵੀ ਤੁਸੀਂ ਇਸ ਇਲਾਕੇ ਦੇ ਨਹੀਂ ਲੱਗਦੇ। ਉਹਨੇ ਕਿਹਾ ਹਾਂਜੀ, ਮੈਂ ਇਸ ਇਲਾਕੇ ਦਾ ਨਹੀਂ, ਮੈਂ ਦੂਰ ਦੁਰਾਡੇ ਤੋਂ ਆਇਆ ਵਾਂ, ਕੰਮ ਦੀ ਭਾਲ ਹੈ ਮੈਨੂੰ। ਉਹਨੇ ਕਿਹਾ ਵੀ ਮੈਂ ਤੈਨੂੰ ਕੰਮ ਤੇ ਦੇ ਦਾਂਗਾ, ਤੈਨੂੰ ਇਸ ਨਗਰ ਦਾ ਮੈਂ ਰਾਜਾ ਵੀ ਬਣਾ ਦਾਂਗਾ, ਪਰ ਤੂੰ ਉਹੀ ਕਰੇਂਗਾ ਜੋ ਮੈਂ ਕਵਾਂਗਾ। ਉਹਨੇ ਕਿਹਾ ਵੀ ਠੀਕ ਹੈ, ਵੀ ਮੈਨੂੰ ਹੋਰ ਕੀ ਚਾਹੀਦਾ।
ਹੁਣ ਨਾ ਉਹ ਮਨੁੱਖ ਕਹਿਣ ਲੱਗਾ ਵੀ ਮੈਂ ਉਹ ਸਾਹਮਣੇ ਜਿਹੜੇ ਰੁੱਖ ਆ ਨਾ, ਉੱਥੇ ਥੱਲੇ ਮੇਰੀ ਝੌਂਪੜੀ ਹੈ, ਮੈਂ ਉੱਥੇ ਰਹਿੰਦਾ ਵਾਂ ਤੇ ਉੱਥੇ ਆ ਜਿਆ ਜੇ। ਹੁਣ ਇਹ ਗੱਲ ਸੁਣ ਕੇ ਉਹਨੇ ਕਿਹਾ ਠੀਕ ਹੈ ਵੀ ਮੈਂ ਉੱਥੇ ਆ ਜਾਂਗਾ। ਹੁਣ ਨਾ ਉਹ ਜਿਹੜਾ ਵੈਦ ਸੀ ਉਹਨੂੰ ਲੈ ਕੇ ਤੇ ਗਿਆ। ਅੱਜ ਨਾ ਵੈਦ ਨੇ ਰਾਜੇ ਦੇ ਖਾਣੇ ਦੇ ਵਿੱਚ ਜ਼ਹਿਰ ਪਾ ਕੇ ਤੇ ਉਹਨੂੰ ਜਿਹੜਾ ਉਹਦੇ ਪ੍ਰਾਣ ਲੈ ਲਏ। ਹੁਣ ਆਪ ਪਿੱਛੋਂ ਗੁਫਾ ਦੇ ਵਿੱਚ ਗਿਆ ਤੇ ਉਹਨੂੰ ਉਹ ਨਾਲ ਹੀ ਨਗਰ ਸੀ ਵੀ ਉਹ ਇੱਕ ਬੜਾ ਵੱਡਾ ਕਹਿ ਲਓ ਵੀ ਜੰਗਲ ਸੀ ਤੇ ਉੱਥੇ ਇੱਕ ਖੂਹ ਸੀ, ਜਾ ਕੇ ਰਾਜੇ ਨੂੰ ਉਹਦੇ ਵਿੱਚ ਸੱਟ ਕੇ ਤੇ ਆ ਗਿਆ। ਜਦੋਂ ਆਇਆ ਤੇ ਆ ਕੇ ਨਾ ਉਸ ਨੌਜਵਾਨ ਦੇ ਕੋਲ ਆਇਆ ਤੇ ਉਹਨੂੰ ਪਿੱਛੇ ਗੁਫਾ ਚੋਂ ਉਸ ਥਾਂ ਤੇ ਜਾ ਕੇ ਤੇ ਬਿਠਾ ਦਿੱਤਾ। ਹੁਣ ਰੋਜ਼ ਉਹਨੂੰ ਕਹਿੰਦਾ ਵੀ ਤੈਨੂੰ ਨਾ ਇੱਕ ਮਹੀਨਾ ਰਹਿਣਾ ਪਵੇਗਾ ਜਿੰਨਾ ਚਿਰ ਤੇਰੀਆਂ ਦਾੜ੍ਹੀ ਮੁੱਛਾਂ ਵੱਡੀਆਂ ਨਹੀਂ ਹੋ ਜਾਂਦੀਆਂ। ਉਹਨੂੰ ਇੱਕ ਮਹੀਨਾ ਸਾਰੇ ਰਾਜੇ ਬਾਰੇ ਦੱਸਦਾ ਰਿਹਾ ਵੀ ਇਹ ਰਾਣੀ ਏ, ਇਹ ਮੰਤਰੀ ਏ, ਇਹ ਤੇਰਾ ਰਾਜ ਏ। ਉਹਨੂੰ ਇੱਕ ਮਹੀਨੇ 'ਚ ਸਾਰਾ ਕੁਝ ਸਮਝਾ ਦਿੱਤਾ। ਇੱਕ ਮਹੀਨੇ ਬਾਅਦ ਜਦੋਂ ਬਾਹਰ ਆਇਆ ਤੇ ਆ ਕੇ ਉਹਨੇ ਕਿਹਾ ਵੀ ਆਹ ਦੇਖੋ, ਮੈਂ ਰਾਜੇ ਨੂੰ ਨੌਜਵਾਨ ਕਰ ਦਿੱਤਾ। ਸਾਰੇ ਜਣਾ ਬੜਾ ਖੁਸ਼ ਹੋਏ। ਹੁਣ ਨਾ ਉਹ ਅਕਸਰ ਹੀ ਕੀ ਕਰਿਆ ਕਰਦਾ ਵੀ ਉਹਨੂੰ ਜਦੋਂ ਰਾਜੇ ਦੇ ਨਾਮ ਤੋਂ ਬੁਲਾਉਂਦੇ ਉਹ ਨੌਜਵਾਨ ਨੂੰ, ਤੇ ਉਹ ਬੇਧਿਆਨ ਕਰ ਦਿੰਦਾ। ਉਹਨੂੰ ਕਹਿੰਦਾ ਵੀ ਦੇਖੋ, ਰਾਜਾ ਨੌਜਵਾਨ ਹੋ ਕੇ ਆਇਆ ਤੇ ਕਿਉਂ ਨਾ ਰਾਜੇ ਦਾ ਨਾਮ ਹੀ ਬਦਲ ਦਿੱਤਾ ਜਾਵੇ। ਉਹਨਾਂ ਰਾਜੇ ਦਾ ਨਾਮ ਬਦਲ ਦਿੱਤਾ। ਹੁਣ ਜਿਵੇਂ ਜਿਵੇਂ ਵੈਦ ਰਾਜੇ ਨੂੰ ਕਹਿੰਦਾ, ਰਾਜਾ ਉਵੇਂ ਹੀ ਕਰਦਾ। ਛੇ ਮਹੀਨੇ ਦਾ ਸਮਾਂ ਲੰਘ ਗਿਆ ਤੇ ਸਾਰਿਆਂ ਨੂੰ ਐਵੇਂ ਲੱਗਾ ਵੀ ਇਹ ਉਹੀ ਰਾਜਾ। ਹੁਣ ਸਾਰਾ ਕੁਝ ਸਮਾਨਿਆ ਹੋ ਚੁੱਕਿਆ ਸੀ, ਭਾਵ ਵੀ ਸਾਰਿਆਂ ਨੂੰ ਐਵੇਂ ਲੱਗਦਾ ਸੀ ਵੀ ਇਹੀ ਰਾਜਾ ਤੇ ਜਵਾਨ ਹੋ ਕੇ ਆ ਗਿਆ। ਹੁਣ ਰਾਜੇ ਨੇ ਨਾ ਆਪਣੇ ਮਨ ਦੀ ਕਰਨੀ ਸ਼ੁਰੂ ਕਰ ਦਿੱਤੀ। ਹੁਣ ਉਹ ਵੈਦ ਤੋਂ ਕਿਸੇ ਕੰਮ ਦੀ ਸਲਾਹ ਨਾ ਲੈਂਦਾ, ਮੰਤਰੀਆਂ ਤੋਂ ਸਲਾਹ ਲੈਂਦਾ ਤੇ ਰਾਜ ਪਾਟ ਨੂੰ ਚਲਾਉਣ ਲੱਗਾ। ਵੈਦ ਨੇ ਨਾ ਇੱਕ ਮਹੀਨੇ ਦੇਖਿਆ, ਮਹੀਨੇ ਬਾਅਦ ਉਹਨੇ ਦੇਖਿਆ ਵੀ ਅੱਜ ਉਹ ਰਾਜੇ ਕੋਲ ਕੋਈ ਨਹੀਂ। ਜਾ ਕੇ ਕਹਿੰਦਾ ਵੀ ਤੈਨੂੰ ਮੈਂ ਰਾਜਾ ਬਣਾਇਆ ਤੇ ਹੁਣ ਤੂੰ ਮੇਰੀ ਕਿਸੇ ਕੰਮ 'ਚ ਸਲਾਹ ਨਹੀਂ ਲੈਂਦਾ, ਮੈਨੂੰ ਅਣਦੇਖਾ ਕਰਦਾ ਪਿਆ। ਮੈਂ ਤੈਨੂੰ ਰਾਜ ਬਣਾ ਰਾਜਾ ਬਣਾਉਣ ਲਈ ਕੀ ਕੁਝ ਨਹੀਂ ਕੀਤਾ ਤੇ ਅੱਜ ਤੂੰ ਮੇਰੀ ਕਿਸੇ ਗੱਲ ਦਾ ਜਵਾਬ ਨਹੀਂ ਦਿੰਦਾ। ਰਾਜੇ ਨੇ ਗੱਲ ਸੁਣ ਕੇ ਕਿਹਾ, ਤੂੰ ਕਾਹਦਾ ਰਾਜਾ ਬਣਾਇਆ? ਰਾਜਾ ਮੈਂ ਆਪਣੇ ਕਰਮਾਂ ਕਰਕੇ ਬਣਿਆ, ਤੇਰੇ ਕਰਕੇ ਨਹੀਂ ਬਣਿਆ। ਉਹ ਹੁਣ ਇਹ ਸੁਣ ਕੇ ਕਹਿੰਦਾ, ਵੈਦ ਕਹਿੰਦਾ, ਕਿਹੜੇ ਕਰਮ? ਤੇਰੇ ਜਿਹੜਾ ਮੈਂ ਇੰਨਾ ਕੁਝ ਕੀਤਾ ਉਹ ਉਹ ਅੱਗੋਂ ਜਿਹੜਾ ਰਾਜਾ ਸੀ ਉਹ ਕਹਿਣ ਲੱਗਾ ਵੀ ਕੋਈ ਨਾ, ਵੀ ਇਹ ਸਮਾਂ ਆਉਣ ਤੇ ਮੈਂ ਤੈਨੂੰ ਦੱਸਾਂਗਾ ਵੀ ਤੂੰ ਮੇਰੇ ਲਈ ਕੁਝ ਕੀਤਾ ਹੈ ਜਾਂ ਮੇਰੇ ਕਰਮਾਂ ਨੇ ਮੈਨੂੰ ਬਣਾਇਆ। ਇੰਨਾ ਕਹਿ ਕੇ ਰਾਜਾ ਉੱਥੋਂ ਚਲਾ ਗਿਆ। ਹੁਣ ਨਾ ਉਹਨੂੰ ਵੀ ਲੱਗਾ ਵੀ ਜੇ ਜ਼ਿਆਦਾ ਕੁਝ ਬੋਲਿਆ ਤੇ ਰਾਜਾ ਏ, ਕਿਤੇ ਮੇਰੇ ਪ੍ਰਾਣ ਨਾ ਹਰ ਲਏ। ਹੁਣ ਉਹ ਇਸ ਟੌਪਿਕ ਤੇ, ਇਸ ਵਿਸ਼ੇ ਤੇ ਕੋਈ ਗੱਲ ਹੀ ਨਾ ਕਰਦਾ। ਕਹਿੰਦੇ ਹੁਣ ਹੌਲੀ ਹੌਲੀ ਸਮਾਂ ਲੰਘਣ ਲੱਗਾ। ਇੱਕ ਦਿਨ ਨਾ ਰਾਜਾ ਤੇ ਉਹਦਾ ਮੰਤਰੀ ਤੇ ਨਾਲ ਉਹ ਵੈਦ ਕਿਸੇ ਥਾਂ ਤੇ ਜਾਣਦੇ ਹੁੰਦੇ ਨੇ। ਪਹਿਲਾਂ ਦਰਿਆ 'ਚ ਬੇੜੀਆਂ ਤੇ ਹੁੰਦੀਆਂ ਸਨ ਤੇ ਉਸ ਰਾਤ ਥਾਣੀ ਉਹ ਜਾਇਆ ਕਰਦੇ ਸਨ। ਅੱਜ ਜਦੋਂ ਜਾਣਦੇ ਸਨ ਨਾ ਤੇ ਥੋੜ੍ਹੀ ਦੂਰੀ ਤੇ ਦੇਖਿਆ ਵੀ ਦਰਿਆ 'ਚ ਨਾ ਪੰਜ ਸੋਨੇ ਦੇ ਕਮਲ ਤਰਦੇ ਆਉਣ। ਜਦੋਂ ਤਰਦੇ ਆਏ ਤਾਂ ਰਾਜੇ ਨੇ ਕਿਹਾ ਵੀ ਬੇੜੀ ਉਸ ਪਾਸੇ ਲੈ ਜਾਓ ਤੇ ਉਹਨਾਂ ਨੂੰ ਫੜੋ। ਜਦੋਂ ਹੱਥ 'ਚ ਫੜੇ ਤੇ ਉਹ ਸੱਚੀ ਕਮਲ ਦੇ ਫੁੱਲ ਸੋਨੇ ਦੇ ਸਨ। ਰਾਜਾ ਵੇਖ ਕੇ ਹੈਰਾਨ ਹੋਇਆ। ਰਾਜਾ ਕਹਿੰਦਾ ਵੀ ਮੈਂ ਅੱਜ ਤੱਕ ਸੋਨੇ ਦੇ ਫੁੱਲ ਦੇ ਇਹ ਐਵੇਂ ਦਾ ਫੁੱਲ ਨਹੀਂ ਦੇਖਿਆ ਜਿਹੜਾ ਕਮਲ ਐਵੇਂ ਤੈਰਦਾ ਹੋਵੇ।
ਉਹ ਨਾ ਹੁਣ ਕਹਿਣ ਲੱਗਾ, ਵੈਦ ਜੀ, ਵੀ ਤੁਹਾਨੂੰ ਤੇ ਇੰਨੀ ਜ਼ਿਆਦਾ ਜਾਣਕਾਰੀ ਹੈ ਜੜੀ ਬੂਟੀਆਂ ਦੀ ਤੇ ਤੁਹਾਨੂੰ ਤੇ ਪਤਾ ਹੋਏਗਾ ਇਹ ਕਿਹੜੀ ਬੂਟੀ ਹੈ। ਹੁਣ ਉਹ ਇੰਨੇ ਜਣੇ ਬੈਠੇ ਸਨ, ਹੁਣ ਉਹ ਵਿਚਾਰਾ ਤੇ ਕੁਝ ਬੋਲ ਨਾ ਸਕਿਆ। ਕਹਿੰਦਾ, ਹਾਂ ਹਾਂ, ਮੈਨੂੰ ਪਤਾ ਹੈ, ਇਹ ਬੜੀ ਦੁਰਲੱਭ ਬੜੀ ਬੂਟੀ ਹੈ ਤੇ ਇਹ ਫਲਾਣੇ ਥਾਂ ਹੁੰਦੀ ਹੈ। ਉਹ ਕਹਿੰਦਾ, ਰਾਜਾ ਕਹਿੰਦਾ, ਫਿਰ ਠੀਕ ਹੈ, ਇਹ ਬੂਟੀ ਨਾ ਤੁਸੀਂ ਸਾਨੂੰ ਸਾਡੇ ਲਈ ਲੱਭ ਕੇ ਤੇ ਲੈ ਕੇ ਆਓ। ਹੁਣ ਉਹ ਵਿਚਾਰਾ ਕੁਝ ਨਾ ਬੋਲ ਸਕਿਆ। ਹੁਣ ਅਗਲੇ ਦਿਨ ਉਹਨੇ ਗਿਆ ਕੁਝ ਸੈਨਿਕ ਨਾਲ ਲੈ ਕੇ ਤੇ ਉਸ ਥਾਂ 'ਤੇ ਜਾ ਕੇ ਤੇ ਉਹ ਜਿੱਧਰੋਂ ਕਮਲ ਦੇ ਫੁੱਲ ਤੈਰ ਕੇ ਆਏ ਸਨ, ਅੱਗੇ ਅੱਗੇ ਬਹਾਅ ਵੱਲ ਚੱਲਦਾ ਗਿਆ। ਥੋੜ੍ਹੀ ਦੂਰੀ 'ਤੇ ਗਿਆ ਤੇ ਦਰਿਆ ਨਾ ਇੱਕ ਬੜੇ ਵੱਡੇ ਝਰਨੇ ਤੋਂ ਦਰਿਆ ਦਾ ਪਾਣੀ ਵਗਦਾ ਪਿਆ ਸੀ। ਉਹਦੇ ਥੱਲੇ ਨਾ ਇੱਕ ਐਵੇਂ ਲੱਗੇ ਵੀ ਖੰਡਰਨੁਮਾ ਕੋਈ ਘਰ ਕਹਿ ਲਓ ਤੇ ਨਾਲ ਇੱਕ ਬੜੇ ਵੱਡੇ ਰੁੱਖ ਸਨ। ਜਿਵੇਂ ਜਿਵੇਂ ਅਗਾਂਹ ਹੋਈ ਗਿਆ ਤੇ ਉਹਨੇ ਦੇਖਿਆ ਵੀ ਇੱਕ ਨਾ ਨਰ ਕੰਕਾਲ ਕਹਿ ਲਓ ਵੀ ਇੱਕ ਕਿਸੇ ਮਨੁੱਖ ਦਾ ਕੰਕਾਲ ਪੁੱਠਾ ਲਟਕਿਆ ਹੋਇਆ ਤੇ ਉਹਦਾ ਜਿਹੜਾ ਸਿਰ ਆ ਵੀ ਉਹ ਪਾਣੀ ਦੇ ਨਾਲ, ਇਸ ਜਿਹੜਾ ਦਰਿਆ ਦਾ ਪਾਣੀ ਹੈ ਉਹਦੇ ਨਾਲ ਜਦੋਂ ਲੱਗਦਾ ਤਾਂ ਉਹ ਉੱਤੋਂ ਉਹਦਾ ਪਸੀਨਾ ਹੀ ਉੱਤੋਂ ਪਾਣੀ ਦੇ ਉਸ ਦੀਆਂ ਬੂੰਦਾਂ ਟਪਕਦੀਆਂ ਨੇ ਤੇ ਉਹ ਸੋਨੇ ਦੇ ਕਮਲ ਦੇ ਵਿੱਚ ਬਦਲ ਕੇ ਤੇ ਜਾਈ ਜਾਂਦੀਆਂ ਨੇ। ਉਹਨੇ ਕਿਹਾ ਵੀ ਇਹ ਤੇ ਇਹਦੇ ਤੋਂ ਬਣਦੀਆਂ ਪਈਆਂ ਨੇ, ਹੁਣ ਇਹ ਹੀ ਲੈ ਕੇ ਜਾਣਾ ਪਵੇਗਾ। ਇੱਕੋਦਮ ਮੀਂਹ, ਹਨੇਰੀ, ਤੂਫਾਨ ਆ ਗਿਆ। ਹੌਲੀ ਹੌਲੀ ਉਹ ਜਿਹੜਾ ਨਾਲ ਕੰਕਾਲ ਟੰਗਿਆ ਸੀ ਤੇ ਉਹ ਉਸ ਦਰਿਆ ਦੇ ਵਿੱਚ ਡਿੱਗ ਗਿਆ। ਹੁਣ ਉਹ ਫੜਦਾ ਕਿੱਥੋਂ, ਉਹ ਤੇ ਵਿੱਚ ਡਿੱਗ ਗਿਆ ਸੀ ਤੇ ਪਾਣੀ 'ਚ ਹੀ ਸਮਾ ਗਿਆ। ਹੁਣ ਜਾ ਕੇ ਰਾਜੇ ਨੂੰ ਸਾਰੀ ਗੱਲ ਦੱਸਦਾ। ਰਾਜਾ ਕਹਿੰਦਾ, ਅੱਛਾ। ਉਹ ਹੱਸਣ ਲੱਗ ਗਿਆ, ਕਹਿੰਦਾ, ਮੈਂ ਸੱਚ ਦੱਸਦਾ ਪਿਆ। ਰਾਜੇ ਨੇ ਕਿਹਾ, ਮੈਂ ਵੀ ਤੇ ਕਿਹਾ ਵੀ ਤੂੰ ਸੱਚ ਹੀ ਬੋਲਦਾ ਪਿਆ। ਤੈਨੂੰ ਪਤਾ ਉਹ ਜਿਹੜਾ ਨਰ ਕੰਕਾਲ ਸੀ ਉਹ ਮੇਰਾ ਪਿਛਲਾ ਜਨਮ ਸੀ। ਮੈਂ ਉੱਥੇ ਬੈਠ ਕੇ ਨਾਮ ਜਪਦਾ ਪਿਆ ਸੀ। ਨਾਮ ਜਪਦੇ ਜਪਦੇ ਹੀ ਮੈਂ ਉਹਦੇ ਥੱਲੇ ਡਿੱਗਾ ਤੇ ਮੇਰੇ ਉੱਥੇ ਸਵਾਸ ਚਲੇ ਗਏ ਤੇ ਮੈਂ ਉਹਦੇ ਨਾਲ ਲਟਕ ਗਿਆ। ਕਹਿੰਦੇ ਤੇ ਉਹਦੇ ਕਰਕੇ ਜਿਹੜਾ ਮੈਂ ਇੰਨਾ ਨਾਮ ਜਪਿਆ, ਉਹਦੇ ਸਦਕਾ ਮੈਨੂੰ ਰਾਜ ਪਾਟ ਮਿਲਿਆ। ਹੁਣ ਉਹ ਵੈਦ ਕਹਿੰਦਾ ਵੀ ਜੋ ਮੈਂ ਕੀਤਾ ਉਹਦਾ ਕੋਈ ਨਹੀਂ। ਉਹ ਕਹਿੰਦਾ ਵੀ ਤੂੰ ਕੀ ਕੀਤਾ, ਮਾੜੇ ਕਰਮ ਹੀ ਕੀਤੇ ਨੇ, ਇਹਦੇ ਸਦਕਾ ਦੇਖ ਤੈਨੂੰ ਮੈਂ ਹੁਣੇ ਸੂਲੀ ਤੇ ਚੜ੍ਹਾ ਸਕਦਾ। ਵੈਦ ਡਰ ਗਿਆ। ਉਹ ਕਹਿੰਦਾ, ਮੈਂ ਤੈਨੂੰ ਸੂਲੀ ਤੇ ਨਹੀਂ ਚੜ੍ਹਾਵਾਂਗਾ। ਮੈਂ ਵੇਖ ਪਿਛਲੇ ਜਨਮ ਨਾਮ ਜਪਿਆ, ਉਹਦਾ ਫਲ ਮੈਨੂੰ ਅੱਜ ਇਸ ਜਨਮ 'ਚ ਬਾਦਸ਼ਾਹ ਬਣ ਕੇ ਮਿਲਿਆ। ਤੂੰ ਮਾੜੇ ਕਰਮ ਕੀਤੇ ਨੇ, ਤੈਨੂੰ ਅਗਲੇ ਜਨਮ ਤੇਰਾ ਮਾੜੇ ਕਰਮਾਂ ਦਾ ਫਲ ਮਿਲ ਜੇਗਾ। ਪਰ ਹੋਵੇ ਤਾਂ ਹੋਏ, ਪਰਮਾਤਮਾ ਜਿਹੜਾ ਨਾ, ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈਗਾ। ਪਰਮਾਤਮਾ ਤੈਨੂੰ ਹੁਣੇ ਹੀ ਜਿਹੜਾ ਉਹਦਾ ਫਲ ਵੀ ਦੇ ਸਕਦਾ। ਹੁਣ ਉਹ ਸਮਝ ਗਿਆ ਵੀ ਰਾਜੇ ਨੇ ਜਿਹੜਾ ਕਿਹਾ ਏ, ਇਹ ਮੈਨੂੰ ਨਾ ਕੋਈ ਤੇ ਸਜ਼ਾ ਨਾ ਦੇ ਦੇ। ਉਹ ਚੁੱਪ ਚਪੀਤੇ ਉੱਥੋਂ ਚਲਾ ਗਿਆ। ਜਦੋਂ ਗਿਆ ਤੇ ਹੁਣ ਨਾ ਆਪਣੀ ਵੈਦ ਉਹ ਜੜੀ ਬੂਟੀਆਂ ਬਣਾ ਕੇ ਤੇ ਆਪਣਾ ਕੰਮ ਕਰਨ ਲੱਗਾ। ਇੱਕ ਦਿਨ ਨਾ ਉਹ ਕੋਈ ਜੜੀ ਬੂਟੀ ਖੋਜਣ ਲਈ ਉਹ ਜੰਗਲ ਦੇ ਵਿੱਚ ਗਿਆ। ਹੁਣ ਉਹ ਜਿੱਥੇ ਰਾਜੇ ਨੂੰ ਉਹਨੇ ਸੱਟਿਆ ਸੀ ਨਾ, ਉਹਦੇ ਵਿੱਚ ਬੜੇ ਵੱਡੇ ਵੱਡੇ ਕਹਿ ਲਓ ਦਰਖਤ, ਜੜੀ ਬੂਟੀਆਂ ਹੋ ਗਈਆਂ। ਉਹਨੂੰ ਨਾ ਉਹ ਖੂਹ ਦਿਸਿਆ ਨਾ, ਉਹ ਜਿਵੇਂ ਵਿੱਚੋਂ ਜੜੀ ਬੂਟੀ ਲੈਣ ਲਈ ਔੜਿਆ ਨਾ ਤਾਂ ਵਿੱਚ ਹੀ ਡਿੱਗ ਪਿਆ। ਹੁਣ ਜਦੋਂ ਵਿੱਚ ਡਿੱਗਾ ਤੇ ਕਹਿੰਦੇ ਉਹਨੇ ਬੜੀਆਂ ਆਵਾਜ਼ਾਂ ਮਾਰੀਆਂ, ਪਰ ਹੁਣ ਉਹਦੇ ਬੀਆਬਾਨ ਜੰਗਲ 'ਚ ਕੋਈ ਆਉਂਦਾ ਨਹੀਂ ਸੀ।
ਜਿਸ ਕਰਕੇ ਉਹਦੇ ਵਿੱਚ ਹੀ ਪ੍ਰਾਣ ਚਲੇ ਗਏ। ਉਹਨੇ ਉਹਨੂੰ ਖੂਹ 'ਚ ਸੱਟਿਆ ਰਾਜੇ ਨੂੰ, ਹੁਣ ਆਪ ਵੀ ਉਹਦੇ ਪ੍ਰਾਣ ਖੂਹ ਦੇ ਵਿੱਚ ਗਏ। ਭਾਵ ਜਿਵੇਂ ਦੀ ਕਰਨੀ ਉਵੇਂ ਦੀ ਭਰਨੀ। ਆਪਾਂ ਜਿਵੇਂ ਦੇ ਕਰਮ ਕਰਦੇ ਹਾਂ ਉਵੇਂ ਦਾ ਫਲ ਮਿਲਦਾ। ਇਹ ਕਰਮ ਆਪਾਂ ਨੂੰ ਦਿਸਦੇ ਨਹੀਂ, ਪਰ ਇਹ ਚੱਕਰ ਐਵੇਂ ਦਾ ਗੋਲ ਘੁੰਮਦਾ, ਜੋ ਦੇਵਾਂਗੇ ਉਹੀ ਮਿਲੇਗਾ। ਮਾੜੇ ਕਰਮ ਕਰਾਂਗੇ ਦੁੱਗਣੇ ਹੋ ਕੇ ਮਿਲਣਗੇ, ਤੇ ਜੇ ਚੰਗੇ ਕਰਮ ਕਰਾਂਗੇ ਤੇ ਲੱਖਾਂ ਮੁਸ਼ਕਿਲਾਂ ਜਿਹੜੀਆਂ ਨੇ ਨਾ ਉਹ ਆਪਣੇ ਰਾਹ ਚੋਂ ਹਟਾ ਕੇ ਤੇ ਸੁੱਖ ਹੀ ਸੁੱਖ ਪੈਦਾ ਕਰ ਦੇਣਗੇ। ਇਸ ਲਈ ਮਾੜੇ ਕੰਮ ਕਦੇ ਨਾ ਕਰੋ, ਜੇ ਕਰੋਗੇ ਤਾਂ ਦੁੱਖ ਹੀ ਮੁਸ਼ਕਿਲਾਂ ਆਉਣਗੀਆਂ। ਇਸ ਲਈ ਚੰਗਾ ਕਰੋ ਤੇ ਪਰਮਾਤਮਾ ਤੁਹਾਡੇ ਨਾਲ ਵੀ ਚੰਗਾ ਕਰਨਗੇ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੀ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।